ਸ਼ਲਾਘਾ ਕਿੰਨੇ ਕਰਨੀ ਹੈ?
ਸ਼ਲਾਘਾ ਜਿਹੜਾ ਸੱਚ ਦਾ ਕੰਮ ਹੁੰਦਾ, ਉਹਦੀ ਸ਼ਲਾਘਾ ਘੱਟੇ ਹੁੰਦੀ ਹੈ ਜੀ।
ਸ਼ਲਾਘਾ ਕਰਨ ਵਾਲੇ।
ਅਸੀਂ ਆਂਦੇ ਆ ਸਿਰ ਨੰਗਾ ਜੀ, ਆ ਜੋੜੇ ਨਹੀਂ ਖੋਲ੍ਹੇ ਆ ਫਲਾਣਾ, ਅਸੀਂ ਤਾਂ ਸਾਡਾ ਤਾਂ ਲੰਗਰ ਛਕਾਉਣ ਦਾ ਦੂਸਰਾ ਆ ਵੀ ਭੁੱਖੇ ਨੂੰ ਰੋਟੀ ਮਿਲੇ, ਜਿਹੜਾ ਵੀ ਆਣ ਕੇ ਪਿਆਰ ਨਾਲ ਆਣ ਕੇ ਛਕੇ। ਅਸੀਂ ਇੱਥੇ ਹੁਣ ਸਿਰ ਢਕਾਉਣੇ ਆ ਜਾਂ ਜੁੱਤੀਆਂ ਲਹਾਉਣੀਆਂ ਉਹਨਾਂ ਦੀਆਂ? ਇਸ ਕਰਕੇ ਅਸੀਂ ਤਾਂ ਸੰਗਤ ਨੂੰ ਇੱਕ ਇੱਕ ਕਰਨਾ ਚਾਹੁੰਦੇ ਆ, ਪਰ ਵੇਖੋ।
ਬਹੁਤ ਵੱਡੀ ਗੱਲ ਕਹਿ ਰਹੇ ਹੋ ਬਾਬਾ ਜੀ ਤੁਸੀਂ।
ਜੀ, ਹਾਂਜੀ।
ਹੈ ਨਾ?
ਸੰਤ ਸਾਹਿਬ ਇੱਕ ਹੀ ਆ ਜੀ, ਕੋਈ ਵੀ ਆਵੇ, ਕਿਸੇ ਵੀ ਧਰਮ ਦਾ ਆਵੇ, ਸੰਤ ਇੱਕ।
500-600 ਪਸ਼ੂ ਆ, ਇਹ ਜ਼ਮੀਨ ਥੋੜੀ ਵੀ ਹੈ ਨਹੀਂ, ਇੰਨੀ ਵੀ ਜ਼ਮੀਨ ਹੈ ਨਹੀਂ ਵੀ ਜੇ ਯਾਨੀ ਕਿ ਕਿਸੇ ਵੀ ਆਵੇ ਕੋਈ ਬੰਦਾ, ਜਿੱਦਾਂ ਬਾਕੀ ਦੇ ਗੁਰਦੁਆਰੇ ਵਾਲੇ ਟਰੱਕ ਲੈ ਲੈ ਜਾਂਦੇ ਆ, ਮੰਗਣ ਜਾਂਦੇ ਤਾਂ ਕਦੇ ਅਸੀਂ ਮੰਗਣ ਨਹੀਂ ਗਏ।
ਇਹ ਸੰਗਤ ਆਪੇ ਦੇ ਕੇ ਜਾਂਦੀ ਹੈ?
ਆਪ ਹੀ ਦੇ ਕੇ ਜਾਂਦੀ।
ਜਿੰਨੇ ਪੈਸੇ ਗੱਲੇ ਵਿੱਚ ਪੈਣੇ ਆ, ਇਹ ਸਭ ਸੰਗਤ ਨੂੰ ਵੰਡਦੇ ਨੇ ਇੱਥੇ ਹੀ।
ਅੱਛਾ ਜੀ।
ਸਾਰਿਆਂ ਨੂੰ ਦਿੰਦੇ ਆ, ਲੋੜਵੰਦ ਜਿਹੜਾ ਮੰਗਦਾ ਦੇ ਦਿੰਦੇ ਆ ਜੀ। ਇਹਨਾਂ ਦੀ ਜਿਹੜੀ ਆਪਣੀ ਪੰਜਾਬੀ ਮਾਂ ਬੋਲੀ, ਇਹਨਾਂ ਨੂੰ ਖਤਮ ਕਰਨਾ ਚਾਹੁੰਦੇ ਆ ਇਹ ਲੋਕ। ਤੇ ਜ਼ਿਆਦਾਤਰ ਇਹ ਚਾਹੁੰਦੇ ਆ ਵੀ ਸਾਡੇ ਓਕੇਸ਼ਨ ਹੁਣ ਇੰਗਲਿਸ਼ ਬੋਲਦੇ, ਸਾਰਾ ਮੀਡੀਅਮ ਇੰਗਲਿਸ਼ ਵਿੱਚ ਚੱਲਦਾ, ਸਾਰੇ ਸਕੂਲ ਇੰਗਲਿਸ਼ ਵਿੱਚ ਚੱਲ ਰਹੇ ਆ ਸਾਰੇ। ਤੇ ਇਹਨਾਂ ਕਰਕੇ ਇਹ ਜ਼ਿਆਦਾ ਫਿਰ ਘਰ ਵਿੱਚ ਤਾਂ ਕੋਈ ਪੰਜਾਬੀ ਬੋਲਦਾ ਨਹੀਂ ਹੈਗਾ।
ਜੀ।
ਉਹ ਵੀ ਅੰਗਰੇਜ਼ੀ ਬੋਲਦੇ ਸਾਰੇ, ਕਹਿੰਦੇ ਇੰਗਲਿਸ਼ ਬੋਲੋ। ਜੋ ਅਸੀਂ ਨਿਆਣੇ ਕਿਸੇ ਨੂੰ ਪੁੱਛਦੇ, ਉਹ ਵੀ ਕਹਿੰਦੇ ਸਾਨੂੰ ਇਹ ਪਤਾ ਸਮਝ ਨਹੀਂ ਆਉਂਦੀ ਪੰਜਾਬੀ, ਤੇ ਉਲਟਾ ਅਰਥ ਕਰਦੇ ਫਿਰਦੇ ਆ ਸਾਰਾ ਕੁਝ ਕਰਕੇ, ਇਹ ਤਾਂ ਹੈ।
ਇਹ ਜਿਹੜੀ ਗੋਲਕ ਚ ਹੁੰਦਾ, ਉਹ ਸਾਰਾ ਵੰਡ ਦਿੰਦੇ ਨੇ ਲੋਕਾਂ 'ਚ?
ਹਾਂਜੀ, ਸਭ ਕੁਝ ਵੰਡ ਦਿੰਦੇ ਬਾਬਾ ਜੀ। ਅੰਦਰ ਜਾਇਆ ਪਿਆ ਬਾਬਿਆਂ ਨੇ।
ਇਹ 25 ਸਾਲਾਂ ਤੋਂ ਲੰਗਰ ਚੱਲ ਰਿਹਾ ਜੀ।
ਅੱਛਾ ਜੀ।
ਹਾਂਜੀ, ਇਹ ਬਾਬਾ ਜਗਤ ਰਾਮ ਬ੍ਰਹਮ ਗਿਆਨੀ ਹੋਏ, ਉਹਨਾਂ ਵੱਲੋਂ ਚੱਲ ਰਿਹਾ ਜੀ।
ਅੱਛਾ ਜੀ, 25 ਸਾਲ ਤੋਂ?
ਹਾਂਜੀ।
ਤੇ ਇਹ ਕਿਹੜਾ?
24 ਘੰਟੇ ਲੰਗਰ ਹੈ ਜੀ।
ਹਾਂਜੀ, 24 ਘੰਟੇ ਲੰਗਰ ਹੈ।
ਹਾਂਜੀ, ਹਾਂਜੀ।
ਜਦੋਂ ਵੀ ਇੱਥੋਂ ਲੰਘੀਦਾ ਹੁੰਦਾ, ਅਸੀਂ ਦੇਖਦੇ ਹਾਂ ਕਿ ਅਕਸਰ ਇੱਥੇ ਲੋਕ ਆ ਕੇ ਰੁਕਦੇ ਨੇ, ਲੰਗਰ ਛਕਦੇ ਨੇ, ਪ੍ਰਸ਼ਾਦਾ ਛਕਦੇ ਨੇ।
ਹਾਂਜੀ, ਤੇ ਆਲੀਆਂ ਗੁਰਦੁਆਰਾ ਸਾਡਾ ਬਾਬਾ ਜਗਤ ਰਾਮ ਜੀ ਦਾ, ਉਹਨਾਂ ਦੇ ਗੁਰਦੁਆਰੇ ਤਿਆਰ ਹੋ ਕੇ ਲੰਗਰ ਸਾਰਾ ਆਉਂਦਾ ਜੀ।
ਅੱਛਾ ਜੀ।
ਹਾਂਜੀ।
ਇਹ ਕਿਹੜਾ ਪਿੰਡ ਪੈਂਦਾ ਆਪਣਾ?
ਉੱਦਾਂ ਬਛੂਆ ਪਿੰਡ ਹੈ ਜੀ।
ਅੱਛਾ ਜੀ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਜਿਹੜੇ ਅੱਜ ਕੱਲ ਆਪਣਾ ਧਰਮ ਛੱਡ ਕੇ ਜਾ ਰਹੇ ਨੇ? ਸਿੱਖੀ ਦਾ ਆਪਾਂ ਦੇਖ ਰਹੇ ਹਾਂ ਕਿ ਪਿੱਛੇ ਜਾ ਰਿਹਾ, ਜਦੋਂ ਕਿ ਪੰਜਾਬ ਦੇ ਵਿੱਚ ਆਪਾਂ ਬੈਠੇ ਹਾਂ। ਇਹਦਾ ਕੀ ਕਾਰਨ ਮੰਨਦੇ ਹੋ?
ਇਹਦਾ ਕਾਰਨ ਤਾਂ ਇਹ ਜੀ, ਜਨਤਾ ਬਾਹਰ ਨੂੰ ਭੱਜਦੀ ਆ, ਇਸ ਕਰਕੇ ਸਿੱਖੀ ਸਰੂਪ ਛੱਡ ਕੇ ਬਾਹਰ ਨੂੰ ਭੱਜਦੀ ਆ।
ਅੱਛਾ ਜੀ। ਨਹੀਂ, ਜਿਹੜੇ ਲੋਕ ਆਪਣੇ ਪੰਜਾਬ 'ਚ ਵੀ ਰਹਿ ਰਹੇ ਨੇ, ਉਹ ਆਪਣਾ ਧਰਮ ਕਿਉਂ ਛੱਡ ਰਹੇ ਨੇ?
ਬਸ ਦੁਨੀਆ ਲਾਲਚ ਪਿੱਛੇ ਪਈ ਹੋਈ ਆ ਜੀ।
ਲਾਲਚ ਪਿੱਛੇ ਪਈ ਹੋਈ ਹੈ। ਤੇ ਬਾਬਾ ਜੀ ਸਾਡੇ ਨਾਲ ਹੋਰ ਨੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਦੇਵ ਸਿੰਘ ਹੈ ਜੀ।
ਹਰਦੇਵ ਸਿੰਘ।
ਅੱਛਾ ਜੀ, ਤੁਸੀਂ ਇੱਥੇ ਹੀ ਹੁੰਦੇ ਹੋ ਹਮੇਸ਼ਾ?
ਇੱਥੇ ਰਹਿੰਦੇ ਜੀ।
ਇੱਥੇ ਹੀ ਰਹਿੰਦੇ ਹੋ। ਇਹ ਪਿੱਛੇ ਮੈਂ ਦੇਖਿਆ ਇੱਕ ਇੱਧਰ ਬਿਸਤਰਾ ਵੀ ਹੈਗਾ, ਇੱਥੇ ਹੀ ਸੌਂਦੇ ਹੋ?
ਬਾਬਾ ਜੀ ਮਾਂ।
ਬਾਬਾ ਜੀ ਦਾ ਉਹਨਾਂ ਦਾ ਮੰਜਾ ਹੈ ਜੀ।
ਇਹ ਬ੍ਰਹਮ ਗਿਆਨੀ ਇੱਥੇ।
ਅੱਛਾ ਜੀ।
ਬਹਿੰਦੇ ਆ ਮੰਜੇ।
ਇੱਥੇ ਆਣ ਕੇ ਬਹਿੰਦੇ ਆ ਜੀ। ਜਿਹੜੇ ਹੁਣ ਮੌਜੂਦਾ ਆ ਬਾਬਾ ਜਗਤਾਰ ਸਿੰਘ ਜੀ।
ਅੱਛਾ ਜੀ।
ਉਹ ਆਣ ਕੇ ਇੱਥੇ ਬਹਿੰਦੇ ਆ।
ਬਚਨ ਕਰਦੇ ਨੇ?
ਨਹੀਂ, ਬਚਨ ਕੋਈ ਨਹੀਂ ਕਰਦੇ, ਕੋਈ ਗੱਲ ਨਹੀਂ ਦੱਸਦੇ, ਕੋਈ ਨਹੀਂ ਦੱਸਦੇ।
ਅੱਛਾ।
ਨਾਮ ਜਪਾਉਣਾ ਉਹਨਾਂ ਦਾ ਕੰਮ ਹੈ ਬਸ।
ਸੰਗਤ ਜੁੜੋ, ਨਾਮ ਨਾਲ ਜੁੜੋ ਕਹਿੰਦੇ ਜ਼ਿਆਦਾ। ਠੀਕ ਹੈ ਜੀ। ਬਾਕੀ ਲੰਗਰ 24 ਘੰਟੇ ਚੱਲਦਾ, ਸੰਗਤਾਂ ਆਉਂਦੀਆਂ, ਛਕ ਕੇ ਜਾਂਦੀਆਂ ਸਾਰੀਆਂ।
ਜੀ।
ਤੇ ਪ੍ਰਭੂ ਦੇ ਗੁਣ ਗਾਉਂਦੀਆਂ, ਦਾਲ ਰੋਟੀ ਖਾਂਦੀਆਂ ਸਾਰੀਆਂ। ਆਲੂਆਂ ਦੇ ਵਿੱਚ ਮਾਂ ਦਾ। ਠੀਕ ਹੈ ਜੀ।
ਜੀ।
ਬਹੁਤ ਵਧੀਆ ਜੀ।
ਇਹ ਬਹੁਤ
ਬਿਨਾਂ ਤਨਖਾਹ ਤੋਂ ਸਾਰਾ ਕੋਈ ਸੇਵਾਦਾਰ ਉੱਤੇ ਆਉਂਦੇ।
ਜਿੰਨੇ ਵੀ ਸੇਵਾਦਾਰ ਹੈ, ਨਿਸ਼ਕਾਮ ਸੇਵਾ ਹੈ ਜੀ। ਕੋਈ ਤਨਖਾਹ ਕੋਈ ਗੱਡੀ ਦਾ ਪੇਪਰ ਨਹੀਂ ਹੈ, ਕੋਈ ਗੱਡੀ ਦਾ, ਕੋਈ ਗੁਰਦੁਆਰੇ ਦਾ ਕਾਗਜ਼ ਪੱਤਰ ਨਹੀਂ ਹੈ।
ਕੋਈ ਪੈਸਾ ਨਹੀਂ ਲੈਂਦਾ ਕੋਈ ਵੀ।
ਹਾਂ।
ਹਾਂਜੀ।
ਫਿਰ ਉਹ ਸ਼ਲਾਘਾ ਕਰਦੇ ਨੇ ਜਿਹੜੇ ਇੱਕ ਅਹੁਦੇ ਲੈ ਕੇ ਬੈਠੇ ਨੇ ਸਿੱਖੀ ਦੇ ਵਿੱਚ ਹੀ ਲੋਕ?
ਕੋਈ ਨਹੀਂ ਸ਼ਲਾਘਾ ਕਰਦਾ, ਸ਼ਲਾਘਾ ਕਿੰਨੇ ਕਰਨੀ ਹੈ?
ਸ਼ਲਾਘਾ ਜਿਹੜਾ ਸੱਚ ਦਾ ਕੰਮ ਹੁੰਦਾ, ਉਹਦੀ ਸ਼ਲਾਘਾ ਘੱਟੇ ਹੁੰਦੀ ਹੈ ਜੀ।
ਸ਼ਲਾਘਾ ਕਰਨ ਵਾਲੇ
ਠੀਕ ਹੈ ਜੀ। ਤੇ ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜਾ ਆਪਣਾ ਧਰਮ ਹੈ ਉਹ ਪੰਜਾਬ ਦੇ ਵਿੱਚ ਪਿੱਛੇ ਕਿਉਂ ਰਹਿ ਰਿਹਾ ਹੈ? ਲੋਕੀ ਕਿਉਂ ਹੁਣ ਸਿੱਖੀ ਤੋਂ ਟੁੱਟ ਰਹੇ ਨੇ, ਕਿਉਂ ਇੱਥੋਂ ਭੱਜ ਰਹੇ ਨੇ ਲੋਕ?
ਇੱਕ ਤਾਂ ਜੀ ਜਨਰੇਸ਼ਨ ਜਿੰਨੀ ਬਾਹਰ ਨੂੰ ਜਾ ਰਹੀ ਹੈ ਸਾਰੀ, ਤੇ ਦੂਜੇ ਪਾਸੇ ਜਿਹੜੇ ਬੁੜੇ ਸਾਡੇ ਵਰਗੇ ਆ, ਇਹ ਪੈਸਿਆਂ ਮਗਰ ਲਾਲਚ ਲੱਗ ਉਹ ਦਿੰਦੇ ਇਹਨਾਂ ਨੂੰ, ਤੇ ਪੈਸੇ ਦੇ ਦੇ ਕੇ ਆਪਣੇ ਜਾਂਦੇ ਆ, ਕ੍ਰਿਸਚਨ ਬਣਦਾ, ਕੋਈ ਕੁਛ ਬਣਦਾ। ਬਾਕੀ ਇਹਨਾਂ ਦਾ ਚੱਲਦਾ ਹੁਣ ਕੋਈ ਮਗਰ ਲੱਗੀ ਜਾਂਦੇ, ਬਾਕੀ ਸਰਕਾਰਾਂ ਦਾ ਥੋੜਾ ਵੀ ਹੈਗਾ ਵਿੱਚ ਦੇ ਰੋਲ।
ਅੱਛਾ, ਜੇ ਮੈਂ ਇਹਨੂੰ ਥੋੜਾ ਹੋਰ ਸਿੱਧਾ ਸਵਾਲ ਪੁੱਛਣਾ ਚਾਹਾਂ ਕਿ ਲੋਕੀ ਡੇਰਿਆਂ ਤੇ ਜਾ ਰਹੇ ਨੇ, ਪੱਗਾਂ ਬੰਨ੍ਹ ਬੰਨ੍ਹ ਕੇ ਵੀ ਲੋਕੀ ਡੇਰਿਆਂ ਤੇ ਜਾ ਰਹੇ ਨੇ, ਤੇ ਦੂਸਰੇ ਪਾਸੇ ਜਿਹੜੇ ਆਪਣੇ ਬੱਚੇ ਨੇ ਆਪਾਂ ਜਿਹੜੇ ਕਿ ਕ੍ਰਿਸਚੀਅਨਿਟੀ ਨਾਲ ਜੁੜੇ ਹੋਏ ਨੇ, ਇਸ ਤੇ ਕੀ ਕਹਿਣਾ ਚਾਹੁੰਦੇ ਹੋ?
ਇਹ ਤਾਂ ਹੁਣ ਜੀ ਇਹਨਾਂ ਦੀ ਜਿਹੜੀ ਆਪਣੀ ਪੰਜਾਬੀ ਮਾਂ ਬੋਲੀ, ਇਹਨਾਂ ਨੂੰ ਖਤਮ ਕਰਨਾ ਚਾਹੁੰਦੇ ਆ ਲੋਕ। ਤੇ ਜ਼ਿਆਦਾਤਰ ਇਹ ਚਾਹੁੰਦੇ ਆ ਵੀ ਸਾਡੇ ਉਹ ਕ੍ਰਿਸਚਨ ਬਣ, ਇੰਗਲਿਸ਼ ਬੋਲਦੇ, ਸਾਰਾ ਮੀਡੀਅਮ ਇੰਗਲਿਸ਼ ਵਿੱਚ ਚੱਲਦਾ, ਸਾਰੇ ਸਕੂਲ ਇੰਗਲਿਸ਼ ਵਿੱਚ ਚੱਲ ਰਹੇ ਆ ਸਾਰੇ। ਤੇ ਇਹਨਾਂ ਕਰਕੇ ਇਹ ਜ਼ਿਆਦਾ ਵਿੱਚ ਘਰ ਵਿੱਚ ਤਾਂ ਕੋਈ ਪੰਜਾਬੀ ਬੋਲਦਾ ਨਹੀਂ ਹੈਗਾ।
ਜੀ।
ਉਹ ਵੀ ਅੰਗਰੇਜ਼ੀ ਬੋਲਦੇ ਸਾਰੇ, ਕਹਿੰਦੇ ਇੰਗਲਿਸ਼ ਬੋਲੋ। ਜੋ ਅਸੀਂ ਨਿਆਣੇ ਕਿਸੇ ਨੂੰ ਪੁੱਛਦੇ, ਉਹ ਵੀ ਕਹਿੰਦੇ ਸਾਨੂੰ ਤੇ ਪਰ ਸਮਝ ਨਹੀਂ ਆਉਂਦੀ ਪੰਜਾਬੀ, ਤੇ ਉਲਟਾ ਅਰਥ ਕਰਦੇ ਫਿਰਦੇ ਆ ਸਾਰਾ ਕੁਝ ਕਰਕੇ, ਇਹ ਤਾਂ ਹੈ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਜਿਹੜੇ ਪੰਜਾਬੀ ਬੱਚੇ ਨੇ, ਸਾਡੇ ਵਰਗੇ, ਸਾਡੀ ਜਨਰੇਸ਼ਨ ਦੇ ਬੱਚੇ ਨੇ, ਚਾਹੋਗੇ ਤੁਸੀਂ ਵੀ ਉਹ ਸਿੱਖੀ ਵੱਲ ਮੁੜਨ ਤਾਂ ਕਿਵੇਂ ਮੁੜਨ?
ਸਮਾਗਮ ਵੀ ਕਰਾਉਂਦੇ ਹੈਗੇ ਆ।
ਅੱਛਾ ਜੀ।
ਵਿਆਹ ਵੀ ਕਰਦੇ ਆ।
ਵਿਆਹ ਵੀ 10-15 ਹਰੇਕ ਮਹੀਨੇ ਵਿਆਹ ਕਰਾਉਂਦੇ ਨੇ ਕੁੜੀਆਂ ਦੇ। ਸਾਰਾ ਦਾਜ ਦਹੇਜ ਵੀ ਦਿੰਦੇ ਆ ਜਿਹੜਾ ਵੀ
ਕੋਈ ਪੈਸਾ ਨਹੀਂ ਲੈਂਦੇ ਹੈਗੇ।
ਅੱਛਾ ਜੀ।
ਬਾਕੀ ਸਿੱਖੀ ਦਾ ਪ੍ਰਚਾਰ ਵੀ ਕਰਦੇ ਆ ਉਹਨਾਂ।
ਗੁਰਦੁਆਰੇ ਜਾਓਗੇ, 500-600 ਪਸ਼ੂ ਆ। ਇਹ ਜ਼ਮੀਨ ਥੋੜੀ ਵੀ ਹੈ ਨਹੀਂ, ਇੰਨੀ ਵੀ ਜ਼ਮੀਨ ਹੈ ਨਹੀਂ ਵੀ ਜੇ ਯਾਨੀ ਕਿ ਕਿਸੇ ਵੀ ਆਵੇ ਕੋਈ ਬੰਦਾ, ਜਿੱਦਾਂ ਬਾਕੀ ਦੇ ਗੁਰਦੁਆਰੇ ਵਾਲੇ ਟਰੱਕ ਲੈ ਲੈ ਜਾਂਦੇ ਆ, ਮੰਗਣ ਜਾਂਦੇ ਤਾਂ ਕਦੇ ਅਸੀਂ ਮੰਗਣ ਨਹੀਂ ਗਏ।
ਇਹ ਸੰਗਤ ਆਪੇ ਦੇ ਕੇ ਜਾਂਦੀ ਹੈ?
ਆਪ ਵੀ ਦੇ ਕੇ ਜਾਂਦੇ।
ਜਿੰਨੇ ਪੈਸੇ ਗੱਲੇ ਵਿੱਚ ਪੈਣੇ ਆ, ਇਹ ਸਭ ਸੰਗਤ ਨੂੰ ਵੰਡਦੇ ਨੇ ਇੱਥੇ ਹੀ।
ਅੱਛਾ ਜੀ।
ਸਾਰਿਆਂ ਨੂੰ ਦਿੰਦੇ ਆ, ਲੋੜਵੰਦ ਜਿਹੜਾ ਵੀ ਮੰਗਦਾ ਦੇ ਦਿੰਦੇ ਆ।
ਜਿੰਨੇ ਵੀ ਆ।
ਤੁਸੀਂ ਜਾਓਗੇ, ਤੁਹਾਨੂੰ ਪਤਾ ਨਹੀਂ ਮੋਹਰੇ ਤੁਸੀਂ ਇੱਕ ਪੈਸਾ ਉਹਦੇ ਤਾਂ ਲੈਣਾ ਨਹੀਂ ਕੋਈ, ਵੱਧ ਤੋਂ ਵੱਧ ਤੁਹਾਨੂੰ ਮੂਹਰੇ 5000 ਦੇਣਾ, ਕਿਆ ਪਤਾ ਕਿਆ ਦੇਣਾ। ਗੁਰਦੁਆਰਾ ਹੀ ਆ ਹੁਣ ਵੀ 500-600 ਪਸ਼ੂ ਆ ਉੱਥੇ, ਮੱਝਾਂ ਆ।
ਬੜੀ ਕਮਾਲ ਦੀ ਗੱਲ ਹੈ ਤਾਂ ਕਿਉਂਕਿ
ਇਹ ਦੇਖ ਲਾ ਦੂਜਾ ਪਿਓ ਉਹਨਾਂ ਦੇ ਲਾ ਰੋਜ਼ ਪੱਠੇ ਇੰਨੇ ਪਸ਼ੂ ਨੂੰ ਪਾਉਣੇ ਆ।
ਅੱਛਾ ਜੀ।
ਉਹ ਵੀ ਮੁੱਲ ਆ, ਸਾਰਾ ਮੁੱਲ ਆ।
ਤੇ ਉਹ ਸਾਰੀ ਜ਼ਮੀਨ ਤੇ ਉਹ ਪਸ਼ੂ ਫਿਰ
ਉਹ ਪਤਾ ਨਹੀਂ ਕਿੱਥੋਂ ਆਉਂਦਾ ਸਾਨੂੰ।
ਕੁਛ ਨਹੀਂ।
ਰੱਬ ਦੀ ਮਿਹਰ ਹੈ ਫਿਰ।
ਹਾਂਜੀ।
ਚੱਲੋ।
ਇੱਕ ਲੰਗਰ ਥੋੜ੍ਹਾ ਚੱਲਦਾ ਹੈ, ਪੰਜ ਛੇ ਲੰਗਰ ਚੱਲਦੇ।
ਅੱਛਾ ਜੀ।
ਵੀਰਵਾਲ ਵੀ ਆ ਅੱਗੇ।
ਵੀਰਵਾਲ ਚੱਲਦਾ ਅੱਗੇ ਲੰਗਰ।
ਇੱਥੇ
ਰੋਡ ਤੇ ਹੀ ਆ।
ਉਹ ਵੀ 24 ਘੰਟੇ?
ਨਹੀਂ, ਉਹ ਦੇ ਦਿੰਦੇ ਨੇ 3 ਵਜੇ ਤੱਕ ਇਹਨਾਂ।
ਅੱਛਾ ਜੀ।
ਅਸੀਂ ਵੀ ਹੁਣ ਜਿੱਦਾਂ 7 ਵਜੇ ਤੇ ਇੱਥੇ ਕਰਨਾ।
ਰਾਤ ਨੂੰ
ਰਾਤ ਨੂੰ ਉਹ 24 ਘੰਟੇ ਪਰਲੇ ਪਾਸੇ।
ਅੱਛਾ ਜੀ।
ਸਾਰੀ ਰਾਤ ਸੀਗਾ।
ਤੇ ਤੁਹਾਡੇ ਘਰ?
ਪਹਿਲਾਂ ਇੱਕੋ ਥਾਂ ਸੀਗਾ, ਫਿਰ ਹੁਣ ਇੱਥੇ ਜਿੱਦਾਂ ਅਸੀਂ 7 ਵਜੇ ਬੰਦ ਕਰ ਦਿੱਤਾ, ਹੁਣ 4 ਵਜੇ ਚਾਹ ਲਾ ਦੇਣੀ ਅਸੀਂ।
ਅੱਛਾ ਜੀ।
ਬਾਅਦ 'ਚ 6 ਵਜੇ, 6:30 ਵਜੇ ਪ੍ਰਸ਼ਾਦਾ ਆ ਜਾਣਾ ਸਾਰਾ ਕੁਛ।
ਤੇ ਫਿਰ ਸਾਰਾ ਪਰਿਵਾਰ ਹੀ ਨਾਲ ਜੁੜਿਆ ਹੋਣਾ?
ਨਹੀਂ, ਸਾਡੇ ਘਰ ਤਾਂ ਮੈਂ ਇਕੱਲਾ ਜਾਂਦਾ।
ਅੱਛਾ, ਇਕੱਲੇ ਹੀ ਆਉਂਦੇ ਹੋ। ਫਿਰ ਉਹ ਕਹਿੰਦੇ ਨਹੀਂ ਤੁਸੀਂ ਸਾਰਾ ਦਿਨ ਬਾਹਰ ਰਹਿੰਦੇ ਹੋ?
ਨਹੀਂ, ਉਹ ਨਹੀਂ, ਕਦੇ ਨਹੀਂ।
ਅੱਛਾ ਜੀ।
ਇਹ ਸੌਣਾ ਵੀ ਇੱਥੇ ਹੀ ਆ ਨਾ। ਚਲ ਅੱਜ ਮੈਂ ਆਇਆ ਪਿੰਡੋਂ, 15 ਦਿਨ ਬਾਅਦ ਜਾਣਾ, 3-4 ਦਿਨ ਫੇਰ ਆ ਜਾਣਾ ਇੱਥੇ।
ਅੱਛਾ ਜੀ।
ਇੱਥੇ ਸੌਣਾ।
ਇੱਥੇ ਦਿਲ ਲੱਗਿਆ।
ਜਾ ਕੇ ਸੇਵਾ ਕਰੋ ਜੀ।
ਓਏ ਮੰਜਾ ਬਣਾਇਆ, ਉਹ ਮੰਜਾ ਬਣਾਇਆ ਉੱਪਰ।
ਅੱਛਾ ਜੀ, ਉੱਪਰ ਪਿਆ ਤੁਹਾਡਾ ਬਿਸਤਰਾ, ਹਾਂ।
ਹਾਂਜੀ, ਹਾਂਜੀ।
ਚਲੋ ਠੀਕ।
ਤਿੰਨ ਬੰਦੇ ਸੌਂਦੇ।
ਅੱਛਾ ਜੀ, ਵਧੀਆ। ਕਾਫੀ ਸੰਗਤ ਆਉਂਦੀ ਹੈ, ਹਨਾ, ਦੂਰੋਂ ਨੇੜਿਓਂ?
ਲੰਘੀ ਜਾਂਦੀ ਸੰਗਤ ਤਾਂ। ਛਕੀ ਜਾਂਦੀ, ਜਾਈ ਜਾਂਦੀ, ਛਕੀ ਜਾਂਦੀ।
ਪੂਰੇ ਇੰਡੀਆ ਚੋਂ ਆ ਰਹੀ ਆ ਜੀ।
ਜਿੰਨੇ ਅੰਮ੍ਰਿਤਸਰ ਦੇ ਧਰਨੇ ਵਾਲੇ ਸਾਰੇ ਇੱਥੇ, ਪੁਲਿਸ ਵਾਲੇ ਸਾਰੇ ਇੱਥੇ ਆ।
ਪੁਲਿਸ ਵਾਲੇ?
ਪੁਲਿਸ ਵਾਲੇ।
ਖੁਸ਼ ਹੋ ਕੇ ਜਾਂਦੇ ਨੇ ਉਹ ਵੀ।
ਲੰਗਰ, ਲੱਡੂ, ਬਦਾਮ, ਬਹੁਤ ਪ੍ਰਸ਼ਾਦ ਕਈ ਤਰ੍ਹਾਂ ਦਾ ਹੁੰਦਾ। ਅੱਜ ਤਾਂ ਫੁੱਲੀਆਂ ਦਾ ਬਦਾਮ ਵੰਡਦੇ, ਲੱਡੂ ਵੰਡਦੇ, ਪਤਾ ਨਹੀਂ ਕਿੰਨੇ ਕਿੰਨੇ ਵੰਡਦੇ ਨੇ। ਬੱਸਾਂ ਵਿੱਚ ਵੀ ਰਸ ਚੱਲਦੀ ਹੈ, ਚਾਹ ਚੱਲਦੀ, ਦੁੱਧ ਵੀ ਚੱਲਦਾ ਕਈ ਵਾਰ।
ਜੀ ਜੀ, ਆਪਣੇ ਪੰਜਾਬ 'ਚ ਕਿਸੇ ਚੀਜ਼ ਦੀ ਕਮੀ ਤਾਂ ਨਹੀਂ ਹੈਗੀ, ਪਰ ਫਿਰ ਵੀ ਪਤਾ ਨਹੀਂ ਕਿਉਂ ਸਾਰਾ ਕੁਝ ਨਾ ਖਰਾਬ ਹੁੰਦਾ ਜਾ ਰਿਹਾ ਹੌਲੀ ਹੌਲੀ।
ਖਰਾਬ ਸਿਸਟਮ ਹੈ, ਗਵਰਨਮੈਂਟ ਦਾ ਸਿਸਟਮ।
ਗਵਰਨਮੈਂਟ ਦੀ ਸਿਆਸਤ ਹੈ ਜੀ ਇਹ। ਪੰਜਾਬ ਨੂੰ ਖਤਮ ਕਰਨ ਦੀ ਸਿਆਸਤ ਹੈ ਗਵਰਨਮੈਂਟ ਦੀ। ਪੰਜਾਬ ਖਤਮ ਤਾਂ ਹੋਣਾ
ਬਾਕੀ ਜਿਹੜੇ ਰਲੇ ਹੋਏ ਸਾਰੇ ਉਹਨਾਂ ਨਾਲ ਇੱਕ ਦੂਜੇ ਨੂੰ ਕਹੀ ਜਾਂਦੇ, ਰਲੇ ਹੋ ਮਿਲੇ ਹੋ ਸਾਰੇ, ਚੱਲਦਾ।
ਜੀ, ਸਾਰੀਆਂ ਪਾਰਟੀਆਂ ਨੂੰ ਅਜ਼ਮਾ ਕੇ ਦੇਖ ਲਿਆ ਹੈ ਨਾ, ਕੁਝ ਨਹੀਂ ਬਣਿਆ।
ਵੋਟਾਂ ਲੈਣ ਹੋ ਰਿਹਾ ਹੁਣ, ਮਾਨ ਨੇ ਕਿਹਾ 3 ਸਾਲ ਹੋ ਗਏ, 1000 ਰੁਪਈਆ ਦਊਂਗਾ, ਮੈਂ ਕਿਹਾ 1000 ਰੁਪਈਆ ਦਾ ਕੁਛ ਵੀ ਨਹੀਂ ਦੇਣਾ।
ਇੱਥੇ ਆਉਂਦੇ ਹੀ ਆ। ਇੱਥੇ ਦੱਸੀ ਜਾਂਦੇ ਆ, ਸਿਰ ਨੰਗਾ ਜੀ, ਆ ਜੋੜੇ ਨਹੀਂ ਖੋਲ੍ਹਿਆ, ਫਲਾਣਾ। ਅਸੀਂ ਤਾਂ, ਸਾਡਾ ਤਾਂ ਲੰਗਰ ਛਕਾਉਣ ਦਾ ਦੂਸਰਾ ਆ ਵੀ ਭੁੱਖੇ ਨੂੰ ਰੋਟੀ ਮਿਲੇ, ਜਿਹੜਾ ਵੀ ਆਣ ਕੇ ਪਿਆਰ ਨਾਲ ਆਣ ਕੇ ਛਕੇ। ਅਸੀਂ ਇੱਥੇ ਹੁਣ ਸਿਰ ਢਕਾਉਣੇ ਆ ਜਾਂ ਜੁੱਤੀਆਂ ਲੁਹਾਉਣੀਆਂ ਉਹਨਾਂ ਦੀਆਂ? ਇਸ ਕਰਕੇ ਅਸੀਂ ਤਾਂ ਸੰਗਤ ਨੂੰ ਇੱਕ ਇੱਕ ਕਰਨਾ ਚਾਹੁੰਦੇ ਆ, ਪਰ ਦੇਖੋ।
ਬਹੁਤ ਵੱਡੀ ਗੱਲ ਕਹਿ ਰਹੇ ਹੋ ਬਾਬਾ ਜੀ ਤੁਸੀਂ।
ਜੀ ਹਾਂਜੀ।
ਹੈ ਨਾ?
ਸੰਤ ਸਾਹਿਬ ਇੱਕ ਹੀ ਆ ਜੀ, ਕੋਈ ਵੀ ਆਵੇ, ਕਿਸੇ ਵੀ ਧਰਮ ਦਾ ਆਵੇ, ਸੰਤ ਇੱਕੋ ਹੀ।
ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ ਤੁਹਾਡਾ?
ਬਲਵੀਰ ਕੌਰ ਆ ਪੁੱਤ ਮੇਰਾ ਨਾਂ।
ਠੀਕ ਹੈ ਜੀ। ਐਸੇ ਪਿੰਡ ਦੇ ਹੋ?
ਨਹੀਂ, ਬੰਗਾ ਬੇਟ ਤੋਂ ਆਏ।
ਕਿੱਥੋਂ ਆਏ ਹੋ?
ਬੰਗਾ ਬੇਟ।
ਬੰਗਾ ਬੇਟ ਤੋਂ।
ਹਾਂਜੀ।
ਤੇ ਇੱਥੇ ਸੇਵਾ ਕਰਨ ਆਉਂਦੇ ਹੋ?
ਹਾਂਜੀ।
ਰੋਜ਼?
ਹੋਰ।
ਅੱਛਾ ਜੀ।
ਚਿੱਤ ਕਰਦਾ ਬਾਬੇ ਸੱਦ ਲੈਂਦੇ ਆ ਜੀ।
ਅੱਛਾ ਜੀ। ਮੈਂ ਸੁਣਿਆ ਇੱਕ ਵੀ ਪੈਸਾ ਨਹੀਂ ਲੈਂਦੇ ਇਹ, ਜਿਹੜੀ ਗੋਲਕ 'ਚ ਹੁੰਦਾ ਉਹ ਸਾਰਾ ਵੰਡ ਦਿੰਦੇ ਨੇ ਲੋਕਾਂ 'ਚ।
ਹਾਂਜੀ, ਸਭ ਕੁਝ ਵੰਡ ਦਿੰਦੇ ਬਾਬਾ ਜੀ। ਸਾਨੂੰ ਤਾਂ ਰਜਾਇਆ ਪਿਆ ਬਾਬਿਆਂ ਨੇ। ਸਾਨੂੰ ਤਾਂ ਬਾਬਿਆਂ ਨੇ ਕਿਰਪਾ ਬਹੁਤ ਕਰੀ ਓ।
ਜੀ।
ਸਾਡੇ ਤਾਂ ਸਾਰੇ ਕੰਮ ਵਧੀਆ ਕਰੇ। ਜਵਾਈ ਭਾਈ ਸਾਡੇ ਬਹੁਤ ਵਧੀਆ ਖਰੀਦਦੇ।
ਫਿਲਮਾਂ ਦੇ ਕੰਮ ਕਰਦੇ ਆ, ਕੋਈ ਕਮੈਂਟਰੀ ਕਰਦਾ ਬਾਹਰ।
ਅੱਛਾ ਜੀ।
ਬਾਬਿਆਂ ਦੀ ਕਿਰਪਾ ਸਾਡੇ ਤੇ।
ਚਲੋ, ਬਹੁਤ ਵਧੀਆ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ ਤੁਹਾਡਾ? ਇਹਦੇ ਵਿੱਚ ਬੋਲੋ ਜੀ, ਇਹਨੂੰ ਫੜੋ। ਗੁਰਦੇਵ ਕੌਰ। ਹਾਂਜੀ, ਕਿੱਥੋਂ ਆਏ ਹੋ ਤੁਸੀਂ? ਕਿਹੜਾ ਪਿੰਡ ਹੈ ਤੁਹਾਡਾ? ਹਾਂਜੀ?
ਕਿਸ਼ਨਪੁਰ।
ਕਿਸ਼ਨਪੁਰ ਪਿੰਡ ਹੈ ਜੀ। ਤੇ ਇੱਥੇ ਹਮੇਸ਼ਾ ਆਉਂਦੇ ਹੋ?
ਹਾਂਜੀ, ਹਾਂਜੀ।
ਸੇਵਾ ਕਰਦੇ ਹੋ ਆ ਕੇ?
ਹਾਂਜੀ।
ਕਿਵੇਂ ਮਹਿਸੂਸ ਹੁੰਦਾ?
ਬਹੁਤ ਵਧੀਆ।
ਬਹੁਤ ਵਧੀਆ ਲੱਗਦਾ।
ਹਾਂਜੀ।
ਠੀਕ ਹੈ ਜੀ। 24 ਘੰਟੇ ਲੰਗਰ ਚੱਲਦਾ ਇੱਥੇ, ਹੈ ਨਾ?
ਹਾਂਜੀ, ਹਾਂਜੀ, ਹਾਂ, ਬਹੁਤ ਵਧੀਆ।
ਕੀ ਕਹਿਣਾ ਚਾਹੁੰਦੇ ਹੋ ਫਿਰ?
ਬਹੁਤ ਸ਼ੁਕਰੀਆ ਆਪਣੇ ਪਰਮਾਤਮਾ ਦਾ, ਹਾਂਜੀ।
ਕੋਈ ਵੀ ਭੁੱਖਾ ਨਹੀਂ ਰਹਿੰਦਾ, ਹੈ ਨਾ? ਧੰਨਵਾਦ।
ਹਾਂਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਲੰਗਰ ਦੀ ਸੇਵਾ ਬਾਰੇ ਦੱਸੋ ਜੀ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਬਾਬਾ ਜਗਤ ਰਾਮ ਵੱਲੋਂ ਇਹ ਲੰਗਰ ਪਿਛਲੇ 24-25 ਸਾਲਾਂ ਤੋਂ ਨਿਰੰਤਰ ਚੱਲ ਰਿਹਾ ਜੀਟੀ ਰੋਡ, ਚੰਡੀਗੜ੍ਹ ਜਲੰਧਰ ਮਾਰਗ ਦੇ ਪਿੰਡ ਜੀਵਾਲ ਬਸਵਾਂ ਪਨਿਆਲੀ ਵਿਖੇ। ਇਹ ਲੰਗਰ ਕਿਸੇ ਵੀ ਤਰ੍ਹਾਂ ਦੀ ਉਗਰਾਹੀ ਕਰਕੇ ਨਹੀਂ ਚਲਾਇਆ ਜਾ ਰਿਹਾ, ਸੰਤਾਂ ਮਹਾਂਪੁਰਸ਼ਾਂ ਵੱਲੋਂ ਆਪਣੇ ਹੀ ਉਪਰਾਲੇ ਨਾਲ ਚਲਾਇਆ ਜਾ ਰਿਹਾ।
ਜੀ।
ਇੱਥੇ 24 ਘੰਟੇ ਲੰਗਰ ਚੱਲਦੇ ਆ। ਇਹ ਇੱਥੇ ਗੁਰਦੁਆਰਾ ਬਾਬਾ ਜਗਤ ਰਾਮ ਜੀਵਾਲ ਬਸਵਾਂ ਵੱਲੋਂ ਚਾਰ ਪੰਜ ਜਗ੍ਹਾ ਹੋਰ ਵੀ ਲੰਗਰ ਇਸੇ ਤਰ੍ਹਾਂ ਹੀ ਨਿਰੰਤਰ ਬੀਰੋਵਾਲ, ਜਗਤਪੁਰ, ਫਿਰਨੀ ਮਜਾਰਾ, ਚਾਹਲਾਂ ਵਿਖੇ ਚਲਾਏ ਜਾ ਰਹੇ ਆ। ਤੇ ਗੁਰੂ ਘਰ ਦੀ ਪੋਵਾਂ ਵਾਸਤੇ ਗਰੀਬ ਲੜਕੀਆਂ ਦੇ ਵਿਆਹ ਕੀਤੇ ਜਾਂਦੇ ਆ ਇੱਥੇ ਗੁਰਦੁਆਰਾ ਸਾਹਿਬ ਵਿਖੇ। ਹੋਰ ਵੀ ਲੋੜਵੰਦਾਂ ਦੀ ਸਮਾਜਿਕ ਦੀ ਇੱਥੇ ਸਹਾਇਤਾ ਕੀਤੀ ਜਾਂਦੀ ਗਰੀਬ ਦੀ। ਜੋ ਵੀ ਇੱਥੇ ਆਉਂਦਾ ਪ੍ਰਾਣੀ, ਉਹ ਸਰਧਾ ਭਾਵ ਦੇ ਨਾਲ ਇੱਥੇ ਸੇਵਾ ਕਰਕੇ ਆਪਣਾ ਜੀਵਨ ਸਫਲਾ ਕਰਦਾ ਜੀ।
ਕੱਲ੍ਹ ਲੋਕ ਟੁੱਟਦੇ ਜਾ ਰਹੇ ਨੇ, ਪੰਜਾਬ ਦੇ ਵਿੱਚ ਹੁੰਦੇ ਹੋਏ ਸਭ ਕੁਝ ਮੁੱਢ ਤੋਂ ਇੱਥੇ ਚੱਲਿਆ ਆ ਰਿਹਾ, ਕੀ ਕਾਰਨ ਹੈ ਕਿ ਲੋਕ ਸਿੱਖੀ ਤੋਂ ਦੂਰ ਜਾ ਰਹੇ ਨੇ?
ਤੇ ਜਿੱਥੇ ਕੋਈ ਲੀਡਰ ਐਰਾ ਵਗੈਰਾ ਨਹੀਂ ਇਹ ਗੱਲ ਵੱਲ ਗੌਰ ਕਰਦੇ, ਉਹਨਾਂ ਨੂੰ ਗੌਰ ਕਰਨੀ ਚਾਹੀਦੀ ਆ ਕਿ ਆਪਣਾ ਵਿਰਸਾ ਸੰਭਾਲਣਾ ਚਾਹੀਦਾ।
ਜੀ।
ਜਿਹੜਾ ਇਹ ਗੁਰੂ ਘਰ ਤੋਂ ਨਹੀਂ ਰੱਜ ਸਕਿਆ, ਉਹ ਕਿਤੇ ਵੀ ਨਹੀਂ ਰੱਜ ਸਕਦਾ, ਉਹਨੂੰ ਕਿਤੇ ਵੀ ਢੋਈ ਨਹੀਂ ਮਿਲ ਸਕਦੀ। ਅਸੀਂ ਤਾਂ ਸਿੱਧੀ ਇਹ ਗੱਲ ਜਾਣਦੇ ਜੀ, ਜਿਹੜਾ ਆਪਣੇ ਮਾਂ-ਬਾਪ ਦਾ ਨਹੀਂ ਹੋ ਸਕਿਆ, ਉਹ ਕਿਸੇ ਦਾ ਵੀ ਨਹੀਂ ਹੋ ਸਕਦਾ ਜੀ।
ਜੀ, ਤੇ ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਿੰਦੇ ਜੀ, ਵੱਧ ਤੋਂ ਵੱਧ ਜਿੰਨੀ ਵੀ ਹੋ ਸਕੇ ਨਾਮ ਜਪੋ, ਸੇਵਾ ਕਰੋ ਤੇ ਗੁਰੂ ਮਹਾਰਾਜ ਦੇ ਲੜ ਲੱਗੋ, ਅੰਮ੍ਰਿਤ ਛਕੋ ਤੇ ਗੁਰੂ ਸਾਹਿਬ ਦੀਆਂ ਚੱਲੀਆਂ ਰਹੁ ਰੀਤਾਂ ਤੇ ਚੱਲੋ ਜੀ।
ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ ਜੀ। ਹਾਂਜੀ।
ਮੈਡਮ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਜਿਹੜਾ ਤੁਸੀਂ ਇੱਥੇ ਵਿਜ਼ਿਟ ਕੀਤਾ।
ਜੀ।
ਇਹ ਵਾਕਿਆ ਹੀ ਇੱਕ ਬਹੁਤ ਹੀ ਸਮਾਜ ਸੇਵੀ ਸੰਸਥਾ ਹੈਗੀ ਆ ਔਰ ਇੱਥੇ ਇਸ ਜੀਟੀ ਰੋਡ ਦੇ ਉੱਤੇ ਕਿੰਨੇ ਲੋਕ ਆਉਂਦੇ ਆ, ਯਾਤਰੀ ਆਉਂਦੇ ਆ, ਜਾਂਦੇ ਆ ਔਰ ਉਹਨਾਂ ਨੂੰ ਇਹ ਭਰਪੂਰ ਸੇਵਾਵਾਂ ਦੇ ਕੇ ਔਰ ਜਿਹੜਾ ਇੱਥੇ ਦਾ ਪ੍ਰਸ਼ਾਦਾ ਆ, ਇਹ ਖਾ ਕੇ ਨਾ ਮਨ ਨੂੰ ਖੁਸ਼ੀ ਹੁੰਦੀ ਹੈ, ਇੱਕ ਸਕੂਨ ਪੈਦਾ ਹੁੰਦਾ ਹੈ ਬਈ ਨਹੀਂ, ਮਹਾਰਾਜ ਦੀਆਂ ਜਿਹੜੀਆਂ ਚਲਾਈਆਂ ਇਹ ਰੀਤਾਂ ਆ, ਇਹ ਵਾਕਿਆ ਸਿੱਖ ਧਰਮ ਦੇ ਵਿੱਚ ਹਨ, ਹੋਰ ਕਿਤੇ ਕੋਈ ਮਿਸਾਲ ਨਹੀਂ ਹੈ। ਸੋ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਇਸ ਦੇ ਨਾਲ ਹੀ ਮੈਂ ਬੇਨਤੀ ਕਰਾਂਗਾ, ਇਹ ਬਾਬੇ ਨਾਨਕ ਦਾ ਲੰਗਰ ਹੈ ਸੋ ਆਂਦੇ ਜਾਂਦੇ ਆਪਾਂ ਹੋਰ ਵੀ ਕਿਤੇ ਉਹ ਕਰਦੇ ਆ ਤਾਂ ਇੱਥੇ ਦਸਵੰਧ ਅੱਜ ਕੱਲ੍ਹ ਕੌਣ ਕੱਢਦਾ ਹੈ?
ਜੀ।
ਕੁਛ ਨਾ ਕੁਛ ਇੱਥੇ ਜੋ ਵੀ ਮਾਲੀ ਸਹਾਇਤਾ ਹੈ। ਹੁਣ ਖਾਸ ਕਰਕੇ ਇੱਥੇ ਬੈਠਣ ਵਾਸਤੇ ਇਹ ਬੈਂਚ ਵਗੈਰਾ ਜਾਂ ਕੁਰਸੀਆਂ ਵਗੈਰਾ ਜੇ ਲੱਗ ਜਾਣ ਤਾਂ ਹੋਰ ਵਧੀਆ ਹੋਏਗਾ। ਸੋ ਪ੍ਰਮਾਤਮਾ ਆਪੇ ਕਰਾ ਲਏਗਾ, ਕੋਈ ਨਾ ਕੋਈ ਸੇਵਾਦਾਰ ਸੇਵਾ ਪਾ ਦੇਗਾ। ਸੋ ਮੈਂ ਡਿਫੈਂਸ ਦੇ ਵਿੱਚ ਜੌਬ ਕਰਦਾ, ਜਦ ਵੀ ਮੈਂ ਆਉਣਾ ਜਾਂਦਾ ਤੇ ਇੱਥੇ ਰੁਕ ਕੇ ਜਾਈਦਾ ਔਰ ਸੇਵਾ ਨੂੰ ਵੀ ਰੂਹ ਕਰਦੀ ਹੈ, ਕੁਛ ਸਮੇਂ ਦਾ ਤਕਾਜ਼ਾ।
ਜੀ, ਜੀ।
ਹੁਣ ਅੱਗੇ ਅੱਗੇ ਸੇਵਾ ਵੀ ਕਰਕੇ ਜਾਇਆ ਕਰਾਂਗੇ।
ਨਾਮ ਕੀ ਹੈ ਤੁਹਾਡਾ, ਕਿਸ ਪਿੰਡ ਤੋਂ ਤੁਸੀਂ?
ਹਾਂ, ਮੈਂ ਦਵਿੰਦਰ ਫੌਜੀ, ਚੰਡੀਗੜ੍ਹੀਆ।
ਅੱਛਾ ਜੀ।
ਔਰ Secretary Employee Union, MES, Military Engineering Service।
ਅੱਛਾ ਜੀ।
ਚੰਡੀਗੜ੍ਹ ਤੋਂ ਬਿਲੋਂਗ ਕਰਦਾ।
ਜੀ।
ਔਰ ਬੇਸਿਕਲੀ ਮੇਰਾ ਪਿੰਡ ਨਰਿਆਲਾ, ਤਾਂ ਵਾਈਫ ਮੇਰੀ ਸਰਪੰਚ ਹੈ। ਸੋ ਦੋਨੇ ਅਸੀਂ ਵੀ ਜਿਹੜੀ ਵੀ ਸੋਸ਼ਲ ਸਰਵਿਸ ਹੈ, ਉਹ ਵੀ ਕਰਦੇ।
ਠੀਕ ਹੈ ਜੀ।
ਹਾਂ, ਤੁਸੀਂ ਬਹੁਤ ਵਧੀਆ ਸਵਾਲ ਕੀਤਾ ਹੈ। ਇਹ ਵਾਕਿਆ ਸਹੀ ਗੱਲ ਹੈ ਤੇ ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਾਂ ਗੁਰੂ ਨਾਨਕ ਸਾਹਿਬ ਨੇ ਇਹ ਪੰਥ ਚਲਾਈ ਸੀ, ਇਹ ਰੀਤੀ ਰਿਵਾਜ ਚਲਾਏ ਸੀਗੇ, ਉਹ ਅੱਜ ਕੱਲ੍ਹ ਉਹਨਾਂ ਤੇ ਸਾਡੇ ਜੋ ਵੀ ਖਾਲਸਾ ਪੰਥ ਹੈ, ਮੈਨੂੰ ਕਹਿਣੇ 'ਚ ਕੋਈ ਅਤਿਕਥਨੀ ਨਹੀਂ, ਯੂਟਿਊਬ ਦੇਖ ਲਓ ਜਾਂ ਹੋਰ ਵੀ ਕਈ ਚੀਜ਼ਾਂ ਹੈਗੀਆਂ, ਉਹਨਾਂ ਤੋਂ ਬਿਲਕੁਲ ਅਲੱਗ ਚੱਲ ਰਹੇ ਨੇ। ਜਿੱਦਾਂ ਰੰਗਰੇਟੇ ਗੁਰੂ ਕੇ ਬੇਟੇ। ਸੋ ਮਹਾਰਾਜ ਨੇ ਜਾਤ ਪਾਤ ਮਿਟਾਈ ਸੀ। ਸੋ ਅਸੀਂ ਬੇਨਤੀ ਕਰਦੇ ਹਾਂ ਵੀ ਜਾਤਾਂ ਪਾਤਾਂ ਮਿਟਾ ਕੇ ਨਾ, ਜੋ ਉਹਨਾਂ ਨੇ ਇੱਕ ਦਾ ਹੋਕਾ ਦਿੱਤਾ ਹੈ ਔਰ ਹਰੇਕ ਦੇ ਵਿੱਚ ਆਪਣਾ ਉਹਨੇ ਰੂਪ ਦੇਖਿਆ ਹੈ, ਸੋ ਉਹ ਹੋਣਾ ਚਾਹੀਦਾ ਔਰ ਸਿੱਖ ਪੰਥ ਵਰਗਾ ਨਾ ਕੋਈ ਧਰਮ ਹੈ, ਨਾ ਹੋਏਗਾ।
ਜੀ।
ਇਹ ਬਾਬਾ ਜਗਤ ਰਾਮ ਬ੍ਰਹਮ ਗਿਆਨੀ ਹੋਏ, ਉਹਨਾਂ ਵੱਲੋਂ ਚੱਲ ਰਿਹਾ ਜੀ।
ਅੱਛਾ ਜੀ, 25 ਸਾਲ ਤੋਂ?
ਹਾਂਜੀ।
ਤੇ ਇਹ ਕਿਹੜਾ
24 ਘੰਟੇ ਲੰਗਰ ਹੈ ਜੀ।
ਹਾਂਜੀ, 24 ਘੰਟੇ ਲੰਗਰ ਹੈ।
ਹਾਂਜੀ, ਹਾਂਜੀ।
ਜਦੋਂ ਵੀ ਇੱਥੋਂ ਲੰਘੀਦਾ ਹੁੰਦਾ, ਅਸੀਂ ਦੇਖਦੇ ਹਾਂ ਕਿ ਅਕਸਰ ਇੱਥੇ ਲੋਕ ਆ ਕੇ ਰੁਕਦੇ ਨੇ, ਲੰਗਰ ਛਕਦੇ ਨੇ, ਪ੍ਰਸ਼ਾਦਾ ਛਕਦੇ ਨੇ।
ਹਾਂਜੀ।
ਤੇ ਇੰਨੀ ਸੰਗਤ ਹੁੰਦੀ ਹੈ, ਤੇ ਲੰਗਰ ਤਿਆਰ ਕਿਹੜੀ ਜਗ੍ਹਾ ਤੇ ਹੁੰਦਾ ਹੈ?
ਇਹ ਪੰਡਿਆਲੀਆਂ ਗੁਰਦੁਆਰਾ ਸਾਡਾ ਬਾਬਾ ਜਗਤ ਰਾਮ ਜੀ ਦਾ, ਉਹਨਾਂ ਦੇ ਗੁਰਦੁਆਰੇ ਤਿਆਰ ਹੋ ਕੇ ਲੰਗਰ ਸਾਰਾ ਆਉਂਦਾ ਜੀ।
ਅੱਛਾ ਜੀ।
ਹਾਂਜੀ।
ਇਹ ਕਿਹੜਾ